ਤਰ੍ਹਾਂ ਦੇ ਨਾਲ ਉਹਨਾਂ ਨੇ ਹੋਰ ਤਿੱਖੇ ਰੂਪ ਦੇ ਵਿੱਚ ਲੋਕਾਂ ਦੇ ਸੰਘਰਸ਼ਾਂ ਨੂੰ ਕੁਚਲਣਾ ਸ਼ੁਰੂ ਕੀਤਾ ਹੈ। ਖਾਸ ਤੌਰ ਤੇ ਜਦੋਂ ਦੋ ਹਜ਼ਾਰ ਉੱਨੀ ਦੇ ਵਿੱਚ ਉਹ ਸੱਤਾ 'ਚ ਆਉਂਦੇ ਨੇ, ਉਸ ਤੋਂ ਬਾਅਦ ਜਿਸ ਤਰ੍ਹਾਂ ਦੇ ਨੀਤੀਆਂ ਲਾਗੂ ਕੀਤੀਆਂ ਗਈਆਂ, ਭਾਵੇਂ ਉਹ ਸਾਡੇ ਕਿਸਾਨ ਵਾਲੇ ਜਿਹੜੇ ਕਾਨੂੰਨ ਸੀ, ਕਿਸਾਨੀ ਦੇ ਕਾਨੂੰਨ, ਖੇਤੀ ਕਾਨੂੰਨਾਂ ਦੀ ਗੱਲ ਕਰ ਲਈਏ, ਭਾਵੇਂ ਨਵੀਂ ਸਿੱਖਿਆ ਨੀਤੀ ਸਿੱਖਿਆ ਦੇ ਵਿੱਚ ਬਦਲਾਅ ਕਰਨ ਦੇ ਲਈ ਲੈ ਕੇ ਆਂਦੀ, ਕਿਉਂਕਿ ਸਿੱਖਿਆ ਇੱਕ ਬਹੁਤ ਮਹੱਤਵਪੂਰਨ ਖੇਤਰ ਹੈ। ਤੁਸੀਂ ਜੇ ਲੋਕਾਂ ਦੇ ਮਨਾਂ ਦੇ ਵਿੱਚ ਆਪਣੀ ਫਿਲਾਸਫੀ ਵਾੜਨਾ ਚਾਹੁੰਦੇ ਹੋ ਤਾਂ ਸਟੇਟ ਦਾ ਇੱਕ ਬਹੁਤ ਜ਼ਰੂਰੀ ਅੰਗ ਹੈ। ਉਸੇ ਤਰ੍ਹਾਂ ਦੇ ਨਾਲ ਬਿਜਲੀ ਸੋਧ ਬਿੱਲ ਲਿਆਂਦਾ ਗਿਆ, ਕਿਰਤ ਕਾਨੂੰਨ ਖਤਮ ਕਰਕੇ ਚਾਰ ਲੇਬਰ ਕੋਡ ਬਿੱਲ ਲਾਗੂ ਕੀਤੇ ਗਏ, ਤੇ ਸਭ ਤੋਂ ਵੱਧ ਜ਼ਰੂਰੀ ਇਹਨਾਂ ਨੇ ਸੁਪਰੀਮ ਕੋਰਟ ਦਾ ਫੈਸਲਾ ਦੇ ਨਾਲ ਜਿਹੜੀ ਤਿੰਨ ਉਹ ਰਾਮ ਮੰਦਿਰ ਬਣਾਉਣ ਦਾ ਜਿਹੜਾ ਫੈਸਲਾ ਲੈ ਕੇ ਆਉਂਦੇ ਆ। ਤੇ ਜਦੋਂ ਰਾਮ ਮੰਦਿਰ ਬਣਾਉਣ ਦਾ ਫੈਸਲਾ ਆਉਂਦਾ ਹੈ, ਸੱਤਾ ਦੇ ਵਿੱਚ ਬੈਠੀਆਂ ਕਾਂਗਰਸ ਸਮੇਤ ਕੋਈ ਵੀ ਪਾਰਟੀਆਂ ਚੂੰ ਤੱਕ ਨਹੀਂ ਕਰਦੀਆਂ, ਕਿਉਂਕਿ ਉਹ ਸਾਰੀਆਂ ਬਹੁਮਤ ਦੀ ਰਾਜਨੀਤੀ ਕਰਦੀਆਂ ਨੇ, ਹਿੰਦੂਤਵ ਦੇ ਏਜੰਡੇ ਦੇ ਨਾਲ ਚੱਲਦੀਆਂ। ਉਹਨਾਂ ਨੇ ਕਿਸੇ ਨੇ ਮੁਸਲਮਾਨਾਂ ਦੇ ਨਾਲ ਕੋਈ ਉਸ ਵੇਲੇ ਹਮਦਰਦੀ ਨਹੀਂ ਜਤਾਈ। ਜਦੋਂ ਕਸ਼ਮੀਰ ਚੋਂ ਧਾਰਾ ਤਿੰਨ ਸੌ ਸੱਤਰ ਹਟਾਈ ਗਈ ਹੈ, ਉਸ ਵੇਲੇ ਵੀ ਕਿਸੇ ਪਾਰਟੀ ਨੇ ਕੋਈ ਵਿਰੋਧ ਨਹੀਂ ਕੀਤਾ ਹੈ। ਜਦੋਂ ਰਾਮ ਮੰਦਿਰ ਦਾ ਫੈਸਲਾ ਆਇਆ, ਉਸ ਵੇਲੇ ਜਿਹੜੀ ਪ੍ਰਿਯੰਕਾ ਗਾਂਧੀ ਉਹ ਟਵੀਟ ਕਰਦੀ ਹੈ ਵੀ ਇਹ ਮੇਰੇ ਪਿਓ ਦਾ ਜਿਹੜਾ ਅਨਫਿਨਿਸ਼ਡ, ਜਿਹੜਾ ਪੁਰਾਣਾ ਮੇਰੇ ਪਿਓ ਦਾ ਏਜੰਡਾ ਸੀਗਾ, ਅਧੂਰਾ ਏਜੰਡਾ ਸੀ, ਜਿਹਨੂੰ ਸੁਪਰੀਮ ਕੋਰਟ ਨੇ ਪੂਰਾ ਕੀਤਾ ਤੇ ਬਹੁਤ ਬਹੁਤ ਧੰਨਵਾਦ। ਤੇ ਅੱਜ ਜਦੋਂ ਅਸੀਂ ਦੇਖਦੇ ਹਾਂ ਵੀ ਇਹ ਇਹੋ ਜਿਹੀ ਸਿਆਸਤ ਮੋਦੀ ਨੇ ਪਿਛਲੇ ਦਸ ਸਾਲਾਂ ਦੇ ਵਿੱਚ, ਦਹਾਕੇ ਦੇ ਵਿੱਚ ਖੇਡੀ ਹੈ, ਵੀ ਅੱਜ ਕੋਈ ਵੀ ਪਾਰਟੀ ਜਿਹੜੀ ਹੈ ਉਹ ਬਹੁ ਗਿਣਤੀ ਨੂੰ ਨਾਰਾਜ਼ ਨਹੀਂ ਕਰਨਾ ਚਾਹੁੰਦੀ। ਇਸੇ ਕਰਕੇ ਜਦੋਂ ਗੁਜਰਾਤ 'ਚ ਚੋਣਾਂ ਹੁੰਦੀਆਂ ਤਾਂ ਇੱਥੇ ਰਾਹੁਲ ਗਾਂਧੀ, ਜਿਹੜਾ ਆਪਣੇ ਆਪ ਨੂੰ ਸੈਕੂਲਰ ਆਖਦਾ ਹੈ, ਉਹ ਜਨੇਊ ਪਾ ਕੇ ਆਪਦੇ ਕੱਪੜਿਆਂ ਦੇ ਉੱਤੋਂ ਦੀ ਮੰਦਿਰ ਦੇ ਵਿੱਚ ਜਾਂਦਾ ਹੈ। ਉਹ ਜਦੋਂ ਚੋਣਾਂ ਹੁੰਦੀਆਂ ਉਹ ਤੋਂ ਪਹਿਲਾਂ ਕਿਸੇ ਮਸਜਿਦ ਦੇ ਵਿੱਚ ਕਦੇ ਨਹੀਂ ਜਾਣਗੇ, ਕਿਸੇ ਦਰਗਾਹ ਤੇ ਵੀ ਨਹੀਂ ਜਾਣਗੇ, ਸਿਰਫ ਭਾਰਤ ਜੋੜੋ ਯਾਤਰਾ ਵੇਲੇ ਦਿਖਾਵੇ ਦੇ ਨਾਮ ਤੇ ਨਿਜ਼ਾਮੁਦੀਨ ਦੇ ਵਿੱਚ ਜਾ ਕੇ ਦਰਸ਼ਨ ਕਰਦੇ ਨੇ। ਇੱਥੋਂ ਇਹ ਸਾਫ਼ ਹੁੰਦਾ ਹੈ ਵੀ ਬਿਲਕੁਲ ਇੱਕ ਐਲਾਨੀ ਐਮਰਜੈਂਸੀ ਜਿਹੜੀ ਇੰਦਰਾ ਨੇ ਲਾਈ ਸੀ, ਉਹ ਬਿਲਕੁਲ ਇੱਕ ਬਹੁਤ ਵੱਡਾ ਜਿਹੜਾ ਕਾਲਾ ਧੱਬਾ ਹੈ। ਪਰ ਅੱਜ ਦੇ ਸਮੇਂ ਦੇ ਵਿੱਚ ਜਿਹੜੀ ਬੁਰਜੁਆਜੀ, ਅੱਜ ਦੇ ਸਮੇਂ ਦੇ ਵਿੱਚ ਜਿਹੜੀ ਸੱਤਾ ਦੇ ਵਿੱਚ ਲੁੱਟ ਰਹੀਆਂ ਜਮਾਤਾਂ ਨੇ, ਉਹ ਅਕਲਮੰਦ ਹੋ ਗਈਆਂ ਨੇ ਪਹਿਲਾਂ ਨਾਲੋਂ ਹੋਰ ਬਥੇਰੇ। ਉਹਨਾਂ ਨੂੰ ਅੱਜ ਉਹਨਾਂ ਨੇ ਰਿਵਿਊ ਕੀਤਾ ਆਪਣੀ ਉਸ ਐਮਰਜੈਂਸੀ ਦਾ, ਤੇ ਅੱਜ ਉਹਨਾਂ ਦੇ ਲਈ ਐਲਾਨੀ ਐਮਰਜੈਂਸੀ ਲਾਉਣ ਦੀ ਲੋੜ ਨਹੀਂ, ਕਿਉਂਕਿ ਜਦੋਂ ਐਮਰਜੈਂਸੀ ਦਾ ਐਲਾਨ ਹੋਇਆ ਤਾਂ ਇੰਦਰਾ ਗਾਂਧੀ ਦੇ ਵਿਰੋਧ ਦੇ ਵਿੱਚ ਪੂਰੇ ਦੇਸ਼ ਦੇ ਲੋਕ ਇਕਜੁੱਟ ਹੋ ਕੇ ਇੱਕ ਆਵਾਜ਼ ਦੇ ਵਿੱਚ ਬੋਲੇ ਸੀ, ਇਕੱਠੇ ਹੋਏ ਸੀ, ਬਹੁਤ ਵੱਡਾ ਅੰਦੋਲਨ ਹੋਇਆ ਸੀ। ਉਦੋਂ ਸਾਰੀਆਂ ਜਿੰਨੀਆਂ ਸੱਤਾਧਾਰੀ ਪਾਰਟੀਆਂ ਸੀ, ਕਿਉਂਕਿ ਚੋਣਾਂ ਰੱਦ ਕਰ ਦਿੱਤੀਆਂ ਸੀ, ਪਾਰਲੀਮੈਂਟ ਖਤਮ ਕਰਤੀ ਸੀ, ਇਸ ਕਰਕੇ ਉਹ ਵੀ ਸਾਰੀਆਂ ਇਕਜੁੱਟ ਹੋ ਕੇ ਯੂਨਾਈਟਿਡ ਫਰੰਟ ਦੇ ਵਿੱਚ ਇਕੱਠੀਆਂ ਹੋ ਕੇ ਬੋਲੀਆਂ ਸੀ। ਪਰ ਅੱਜ ਇਹਨਾਂ ਨੇ ਇਸ ਗੱਲ ਦਾ ਰਿਵਿਊ ਕਰ ਲਿਆ ਵੀ ਸਾਨੂੰ ਐਲਾਨੀ ਐਮਰਜੈਂਸੀ ਲਾਉਣ ਦੀ ਕੀ ਲੋੜ ਹੈ, ਖੋਹਣੇ ਤਾਂ ਲੋਕਾਂ ਦੇ ਹੱਕ ਅਧਿਕਾਰ ਹੀ ਹੈ ਤੇ ਉਹਨੂੰ ਖੋਹਣ ਦੇ ਹੋਰ ਬਥੇਰੇ ਤਰੀਕੇ ਹੈਗੇ ਹੈ। ਨਵੇਂ ਫੌਜਦਾਰੀ ਕਾਨੂੰਨ ਲਿਆਂਦੇ ਗਏ ਨੇ, ਜਿਹਦੇ ਤਹਿਤ ਜਿਹੜੇ ਪਹਿਲਾਂ ਕਾਨੂੰਨਾਂ ਦਾ ਅਸੀਂ ਜ਼ਿਕਰ ਕੀਤਾ ਹੈ ਡਾਕਟਰ ਪਰਮਿੰਦਰ ਨੇ, ਬਈ ਯੂਏਪੀਏ ਵਰਗੇ, ਟਾਡਾ ਪੋਟਾ ਵਰਗੇ, ਐਨਐਸਏ, ਉਹਨਾਂ ਦੇ ਵਿੱਚ ਜਿਹੜੇ ਅੱਤਵਾਦ ਦੀਆਂ ਧਾਰਾਵਾਂ ਪਾਈਆਂ ਗਈਆਂ ਨੇ, ਉਹ ਸਾਰੀਆਂ ਨਵੇਂ ਕਾਨੂੰਨਾਂ ਦੇ ਵਿੱਚ ਆਮ ਲੋਕਾਂ ਦੇ ਲਈ ਸ਼ਾਮਲ ਕਰ ਲਈਆਂ। ਇਸੇ ਤਰ੍ਹਾਂ ਦੇ ਨਾਲ ਜਿਹੜੇ ਲੋਕਾਂ ਦੇ ਜਿੰਨੇ ਵੀ ਹੱਕ ਅਧਿਕਾਰ ਨੇ, ਜਿਹੜੇ ਉਹਨਾਂ ਨੇ ਸਾਲਾਂ ਬੱਧੀ ਲੜ ਕੇ, ਸੰਘਰਸ਼ ਕਰਕੇ ਲਏ ਨੇ, ਅੱਜ ਉਹਨਾਂ ਨੂੰ ਕੁਚਲਣ ਦੇ ਲਈ ਉਹਨਾਂ ਨੇ ਨਵੇਂ ਕਾਨੂੰਨਾਂ ਜਾਂ ਤਾਂ ਪੁਰਾਣੇ ਕਾਨੂੰਨਾਂ ਦੀ ਤੋੜ ਫਰੋੜ ਕੀਤੀ ਹੈ ਜਾਂ ਨਵੇਂ ਕਾਨੂੰਨ ਲਿਆਂਦੇ ਗਏ ਆ, ਤੇ ਉਹਨਾਂ ਨੂੰ ਅੱਜ ਦੇ ਸਮੇਂ ਦੇ ਵਿੱਚ ਸੰਵਿਧਾਨ ਨੂੰ ਵੀ ਬਦਲਣ ਦੀ ਲੋੜ ਨਹੀਂ। ਅੱਜ ਜਿਹੜੀ ਅਣ ਐਲਾਨੀ ਐਮਰਜੈਂਸੀ ਦੇ ਇਸ ਦੌਰ ਦੇ ਵਿੱਚ ਅਸੀਂ ਜਿਉ ਰਹੇ ਹਾਂ, ਜਿੱਥੇ ਇਹ ਜਿਹੜੀ ਫਿਰਕੂ ਫਾਸ਼ੀਵਾਦੀ ਸਰਕਾਰ ਹੈ, ਇਹਨੂੰ ਲੱਗਦਾ ਵੀ ਸਾਡੇ ਮੂਹਰੇ ਕੋਈ ਟੱਕਰ ਨਹੀਂ, ਉੱਥੇ ਜਿੱਥੇ ਇਹ ਬੇਲਗਾਮ ਤੁਰ ਰਹੀ ਹੈ, ਉੱਥੇ ਇਹਦੇ ਮੂਹਰੇ ਇੱਕ ਹੋਰ ਬਹੁਤ ਵੱਡੀਆਂ ਕੁਝ ਚੁਣੌਤੀਆਂ ਨੇ ਜਿਹੜੀਆਂ ਸਾਡੇ ਸਮਾਜ ਦੇ ਵਿੱਚ ਪਈਆਂ ਨੇ, ਜਿਨ੍ਹਾਂ ਦੇ ਵਿੱਚੋਂ ਪਹਿਲੀ ਚੁਣੌਤੀ ਤਾਂ ਇਹੀ ਹੈ ਵੀ ਇਹ ਜਿਹੜਾ ਭਾਰਤ ਹੈ, ਇਹ ਜਰਮਨੀ ਵਾਂਗੂ ਕੋਈ ਇੱਕ ਕੱਲੀ ਇਕਹਿਰੀ ਕੌਮ ਨਹੀਂ ਹੈ। ਇੱਥੇ ਕਈ ਕੌਮਾਂ ਵਸਦੀਆਂ ਨੇ, ਪੰਜਾਬੀ ਹੈ, ਗੁਜਰਾਤੀ ਹੈ, ਬੰਗਾਲੀ ਹੈ, ਅੱਡ ਅੱਡ ਤਰ੍ਹਾਂ ਦੇ ਕੌਮਾਂ ਦੇ ਲੋਕ ਇੱਥੇ ਵਸਦੇ ਨੇ। ਤੇ ਇਹਨੂੰ ਇੱਕ ਨਕਲੀ ਕੌਮ ਬਣਾਉਣ ਦੀ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ ਹੈ ਪਿਛਲੇ ਇੱਕ ਦਹਾਕੇ ਤੋਂ, ਉਹਦੇ ਵਿੱਚ ਬਹੁਤ ਜ਼ਿਆਦਾ ਸਫਲ ਨਹੀਂ ਹੋ ਪਾ ਰਹੇ। ਹਿੰਦੀ, ਹਿੰਦੂ, ਹਿੰਦੁਸਤਾਨ ਦਾ ਜਦੋਂ ਨਾਰਾ ਦਿੱਤਾ ਜਾਂਦਾ ਹੈ, ਪੰਜਾਬ ਦੇ ਵਿੱਚ ਆ ਕੇ ਜਦੋਂ ਇਹਨਾਂ ਨੇ ਹਿੰਦੀ ਥੋਪਣ ਦੀ ਕੋਸ਼ਿਸ਼ ਕੀਤੀ ਸੀ, ਜਦੋਂ ਗੁਜਰਾ ਗੁਰਦਾਸ ਮਾਨ ਨੇ ਇੱਕ ਬਿਆਨ ਦਿੱਤਾ ਸੀ, ਪੰਜਾਬ ਦੇ ਵਿੱਚੋਂ ਇੱਕ ਬਹੁਤ ਵੱਡਾ ਵਿਦਰੋਹ ਉੱਠਿਆ ਸੀ, ਲੋਕਾਂ ਦਾ ਬਹੁਤ ਗੁੱਸਾ ਫੁੱਟਿਆ ਸੀ। ਇਹ ਇਸੇ ਤਰ੍ਹਾਂ ਜਦੋਂ ਇਹ ਅੱਡ ਅੱਡ ਜਿਹੜੀਆਂ ਖੇਤਰੀ ਪਾਰਟੀਆਂ, ਜਿਹੜੀਆਂ ਉੱਥੋਂ ਦੀਆਂ ਕੌਮਾਂ ਦੀ ਨੁਮਾਇੰਦਗੀ ਕਰਦੀਆਂ ਨੇ, ਭਾਵੇਂ ਉਹ ਮਰਾਠੇ ਹੋਣ, ਸ਼ਿਵ ਸੈਨਾ ਹੋਵੇ, ਭਾਵੇਂ ਇੱਥੇ ਬੰਗਾਲ ਦੇ ਵਿੱਚ ਮਮਤਾ ਹੋਵੇ, ਭਾਵੇਂ ਉਹ ਪੰਜਾਬ ਦੇ ਵਿੱਚ ਹੋਣ, ਤਾਂ ਜਾਂ ਆਪਾਂ ਕਹਿ ਲਈਏ ਵੀ ਸਾਡੇ ਦੱਖਣ ਭਾਰਤ ਦੀ ਗੱਲ ਕਰੀਏ, ਤਾਂ ਉਹ ਲੋਕ ਵੀ ਇਹਨਾਂ ਦੇ ਲਈ ਅੱਜ ਇੱਕ ਬਹੁਤ ਵੱਡੀ ਚੁਣੌਤੀ ਆ, ਉਹ ਨਕਲੀ ਕੌਮ ਬਣਾਉਣ ਦੇ ਰਾਹ ਦੇ ਵਿੱਚ, ਤੇ ਇਹੀ ਇਹਨਾਂ ਦੇ ਫਾਸ਼ੀਵਾਦ ਦੀ ਇੱਕ ਸਟੇਟ ਬਣਾਉਣ ਦੇ ਰਾਹ ਦੇ ਵਿੱਚ ਵੀ ਇੱਕ ਚੁਣੌਤੀਆਂ ਨੇ ਜਿਨ੍ਹਾਂ ਦਾ ਇੱਕ ਵੱਡਾ ਸਾਹਮਣਾ ਕਰਨਾ ਪੈਣਾ ਹੈ। ਦੂਸਰੀ ਚੁਣੌਤੀ ਇਹਨਾਂ ਲਈ ਇੱਕ ਜਾਤ ਪਾਤ ਦੀ ਚੁਣੌਤੀ ਹੈ। ਜਿਵੇਂ ਇੱਕ ਗੱਲ ਵੱਡੀ ਪੇਸ਼ ਕੀਤੀ ਜਾਂਦੀ ਹੈ ਵੀ ਇਹ ਇੱਕ ਮੈਜੋਰੀਟੇਰੀਅਨ ਹਿੰਦੂਤਵ ਦੀ ਅਸੀਂ ਰਾਜਨੀਤੀ ਕਰ ਰਹੇ ਹਾਂ, ਪਰ ਉਸ ਹਿੰਦੂਤਵ ਦੇ ਵਿੱਚ ਵੀ ਜਿਹੜੀ ਮੈਜੋਰਿਟੀ ਦੀ ਇਹ ਗੱਲ ਕਰਦੇ ਆ ਪਚਾਸੀ ਪਰਸੈਂਟ, ਉਹ ਵੀ ਲੋਕ ਇੱਕੋ ਜਿਹੇ ਨਹੀਂ, ਉਹਨਾਂ ਦੇ ਵਿੱਚ ਵੀ ਜਾਤਾਂ ਪਾਤਾਂ ਦੇ ਬਹੁਤ ਵੱਡੇ ਵਖਰੇਵੇਂ ਨੇ। ਤੇ ਉਹਦੇ ਵਿੱਚ ਵੀ ਖਾਸ ਤੌਰ ਤੇ ਜਿਹੜੇ ਸਭ ਤੋਂ ਪਛੜਾ ਵਰਗ ਹੈ, ਦਲਿਤ ਵਰਗ ਹੈ, ਉਹ ਇਹਨਾਂ ਦੇ ਕੰਟਰੋਲ ਦੇ ਵਿੱਚ ਹਜੇ ਉਸ ਰੂਪ ਦੇ ਵਿੱਚ ਨਹੀਂ ਆ ਰਿਹਾ। ਇਸ ਕਰਕੇ ਉਹ ਵੀ ਇੱਕ ਇਹਨਾਂ ਦੇ ਰਾਹ ਦੇ ਵਿੱਚ ਇੱਕ ਵੱਡਾ ਰੋੜਾ ਬਣ ਕੇ ਨਿਕਲਿਆ ਹੈ। ਤੀਸਰਾ ਜਿਹੜਾ ਹੈ ਵੀ ਅੱਜ ਇਹਨਾਂ ਨੇ ਉੱਨੀ ਦੇ ਵਿੱਚ ਜਦੋਂ ਇਹ ਆਏ ਸੀ, ਉਸ ਤੋਂ ਬਾਅਦ ਇਹਨਾਂ ਨੇ ਕੁਝ ਫਿਰਕੂ ਕਾਨੂੰਨ ਲਾਗੂ ਕੀਤੇ, ਸੀਏਏ ਐਨਆਰਸੀ ਲੈ ਕੇ ਆਏ, ਜਿਹੜਾ ਭਾਵੇਂ ਵਕਤੀ ਤੌਰ ਤੇ ਇਹਨਾਂ ਨੇ ਵਾਪਸ ਲਿਆ, ਪਰ ਉਹ ਇਹਨਾਂ ਨੇ ਪ੍ਰੋਜੈਕਟ ਪੂਰਾ ਕਰਨ ਦੇ ਲਈ ਬਾਰ-ਬਾਰ ਬਿਆਨ ਵੀ ਆ ਰਹੇ ਨੇ। ਇਸੇ ਤਰ੍ਹਾਂ ਇਹਨਾਂ ਨੇ ਹੋਰ ਜਿਹੜੇ ਕਾਨੂੰਨ ਉਸ ਵੇਲੇ ਲਾਗੂ ਕੀਤੇ ਨੇ, ਉਹ ਤੋਂ ਬਾਅਦ ਚੌਵੀ ਚ ਆਉਣ ਤੋਂ ਬਾਅਦ, ਕਿਉਂਕਿ ਚੌਵੀ ਦੇ ਵਿੱਚ ਇਹਨਾਂ ਨੂੰ ਇੱਕ ਆਪਾਂ ਕਹਿ ਲਈਏ ਵੀ ਛੋਟਾ ਜਿਹਾ ਸੈਟਬੈਕ ਜ਼ਰੂਰ ਲੱਗਿਆ, ਜਿੱਥੇ ਚੌਦਾਂ ਤੇ ਉੱਨੀ ਦੇ ਵਿੱਚ ਇੱਕ ਬਹੁਮਤ ਦੀ ਸਰਕਾਰ, ਪੂਰਨ ਬਹੁਮਤ ਦੀ ਸਰਕਾਰ ਬਣੀ ਸੀ, ਉੱਥੇ ਇਸ ਵੇਲੇ ਇਹਨਾਂ ਨੂੰ ਰਲੀ ਗੁਲੀ ਸਰਕਾਰ ਬਣਾਉਣੀ ਪਈ। ਤਾਂ ਇਸ ਵੇਲੇ ਇਹਨਾਂ ਨੇ ਇੱਕ ਨਾਰਾ ਨਵਾਂ ਦਿੱਤਾ ਹੈ ਵੀ ਫਸਟ ਰੈੱਡ then green.
ਜਿਵੇਂ ਪਹਿਲਾਂ ਪ੍ਰੋਫੈਸਰ ਪਰਮਿੰਦਰ ਗੱਲ ਕਰਕੇ ਗਏ ਨੇ ਵੀ ਪਹਿਲਾ ਅੱਜ ਦੇ ਸਮੇਂ ਦੇ ਵਿੱਚ ਟਾਰਗੇਟ, ਨਿਸ਼ਾਨਾ ਇਹਨਾਂ ਦੇ ਲਈ ਜਿਹੜੇ ਕਮਿਊਨਿਸਟ ਨੇ ਉਹਨਾਂ ਨੂੰ ਬਣਾਇਆ ਗਿਆ। ਉੱਥੇ ਜੰਗਲਾਂ ਦੇ ਵਿੱਚ, ਬਸਤਰ ਦੇ ਜੰਗਲਾਂ ਦੇ ਵਿੱਚ, ਛੱਤੀਸਗੜ੍ਹ, ਆਂਧਰਾ, ਤੇਲੰਗਾਨਾ ਦੇ ਵਿੱਚ ਸ਼ਰੇਆਮ ਜਿਹੜੀਆਂ ਸਟੇਟ ਦੀਆਂ ਫੋਰਸਾਂ ਨੇ ਕਤਲੇਆਮ ਕਰ ਰਹੀਆਂ, ਝੂਠੇ ਐਨਕਾਊਂਟਰ ਕਰ ਰਹੀਆਂ ਨੇ, ਵੱਡੀ ਟੈਕਨੋਲੋਜੀ ਡਰੋਨ ਦੀ ਵਰਤੋਂ ਕੀਤੀ ਜਾ ਰਹੀ ਆ। ਦੂਜੇ ਪਾਸੇ ਉਸੇ ਦੇ ਬਹਾਨੇ ਪੂਰੇ ਦੇਸ਼ ਭਰ ਦੇ ਵਿੱਚ ਜਿਹੜੇ ਹੋਰ ਇੰਟੈਲੈਕਚੁਅਲ ਨੇ, ਜਿਹੜੇ ਹੋਰ ਐਕਟਿਵਿਸਟ ਨੇ, ਜਿਹੜੇ ਟ੍ਰੇਡ ਯੂਨੀਅਨਵਾਦੀ ਨੇ, ਜਿਹੜੇ ਲੋਕਾਂ ਦੇ ਲਈ ਸੰਘਰਸ਼ ਕਰਦੀਆਂ ਕਮਿਊਨਿਸਟ ਜਥੇਬੰਦੀਆਂ ਨੇ, ਉਹਨਾਂ ਸਾਰਿਆਂ ਦੇ ਉੱਤੇ ਕੁਹਾੜਾ ਚਲਾਉਣ ਦੇ ਲਈ ਅਰਬਨ ਨਕਸਲ ਦਾ ਨਾਮ ਦੇ ਕੇ ਉਹਨਾਂ ਨੂੰ ਵੀ ਲਗਾਤਾਰ ਜੇਲ੍ਹਾਂ ਦੇ ਵਿੱਚ ਸਿੱਟਿਆ ਜਾ ਰਿਹਾ। ਤਾਂ ਅੱਜ ਉਹਨਾਂ ਦੇ ਮੂਹਰੇ ਇਹ ਲੋਕ ਵੀ ਇੱਕ ਚੁਣੌਤੀ ਬਣ ਕੇ ਖੜੇ ਆ ਤੇ ਸਾਡੇ ਲਈ ਵੀ ਇੱਕ ਚੁਣੌਤੀ ਹੈ ਵੀ ਜਦੋਂ ਸੱਤਾ ਅੱਜ ਇਸ ਤਰ੍ਹਾਂ ਦੇ ਨਾਲ ਕਤਲੇਆਮ ਕਰਨ ਤੇ ਆਈ ਹੋਈ ਹੈ, ਜਦੋਂ ਇਸ ਤਰ੍ਹਾਂ ਦੇ ਨਾਲ ਨੰਗੇ ਚਿੱਟੇ ਰੂਪ ਦੇ ਵਿੱਚ ਖਤਮ ਕਰਨ ਤੇ ਆਈ ਹੈ, ਤਾਂ ਅਸੀਂ ਵੀ ਜਿਹੜੇ ਆਪਣੇ ਅ, ਅੰਦਰੂਨੀ ਵਖਰੇਵੇਂ ਆ ਉਹਨਾਂ ਨੂੰ ਪਿੱਛੇ ਛੱਡ ਕੇ ਜਿਹੜਾ ਸਾਡਾ ਇੱਕ ਸਾਂਝਾ ਦੁਸ਼ਮਣ ਹੈ ਉਹਦੇ ਖਿਲਾਫ ਆਪਣੀ ਇੱਕ ਲੜਾਈ ਸੇਧਿਤ ਕਰੀਏ ਤੇ ਇਹ ਭੁਲੇਖੇ ਦੇ ਵਿੱਚ ਨਾ ਰਹੀਏ ਵੀ ਕੋਈ ਇਹਨਾਂ ਨੂੰ ਸੰਵਿਧਾਨ ਨੂੰ ਖਤਮ ਕਰਨ ਦੀ ਅੱਜ ਲੋੜ ਪੈਣੀ ਹੈ ਜਾਂ ਇਹਨਾਂ ਨੂੰ ਐਮਰਜੈਂਸੀ ਐਲਾਨ ਕਰਨ ਦੀ ਲੋੜ ਪੈਣੀ ਹੈ। ਉਹ ਐਮਰਜੈਂਸੀ ਸਿਰਫ ਦੋ ਸਾਲ ਦੀ ਸੀ ਤੇ ਇਹ ਅਣ ਐਲਾਨੀ ਐਮਰਜੈਂਸੀ ਇੱਕ ਦਹਾਕੇ ਤੋਂ ਵੱਧ ਤੋਂ ਚੱਲ ਰਹੀ ਹੈ, ਜਿੱਥੇ ਫਿਰਕਾ ਪ੍ਰਸਤੀ ਪੂਰੇ ਜ਼ੋਰਾਂ ਤੇ ਆ, ਜਿੱਥੇ ਘੱਟ ਗਿਣਤੀਆਂ ਨੂੰ ਨਿਸ਼ਾਨੇ ਬਣਾਏ ਜਾ ਰਹੇ ਨੇ, ਜਿੱਥੇ ਹਰ ਵਿਰੋਧ ਦੀ ਆਵਾਜ਼ ਨੂੰ ਦਬਾਉਣ ਦੇ ਲਈ ਇਹ ਆਪਣੇ ਪੱਬਾਂ ਭਾਰ ਹੋਏ ਬੈਠੇ ਨੇ। ਸਾਰੀ ਸਟੇਟ ਮਸ਼ੀਨਰੀ ਜਿੱਥੇ ਆਪਣੇ ਕਾਬੂ ਦੇ ਵਿੱਚ ਕੀਤੀ ਹੋਈ ਹੈ, ਤੁਸੀਂ ਈਡੀ, ਸੀਬੀਆਈ ਲੈ ਲਓ, ਸੁਪਰੀਮ ਕੋਰਟ ਲੈ ਲਓ, ਜਿੰਨੀਆਂ ਵੀ ਸੰਸਥਾਵਾਂ ਨੇ, ਇੱਥੋਂ ਤੱਕ ਕਿ ਵਿਦਿਅਕ ਸੰਸਥਾਵਾਂ ਜਿਹੜੀਆਂ ਨੇ ਉਹ ਆਪਣੇ ਪੂਰੇ ਕੰਟਰੋਲ 'ਚ ਨੇ। ਇਸ ਕਰਕੇ ਇਹਦੇ ਖਿਲਾਫ ਜੇ ਕੋਈ ਖੜਾ ਹੋ ਸਕਦਾ ਹੈ, ਜੇ ਇਹਨੂੰ ਕੋਈ ਥੰਮ ਪਾ ਸਕਦਾ ਹੈ, ਤਾਂ ਉਹ ਭੁਲੇਖਾ ਕੱਢ ਦੇਣਾ ਚਾਹੀਦਾ ਵੀ ਕਾਂਗਰਸ ਜਾਂ ਕੋਈ ਹੋਰ ਸੱਤਾਧਰ ਪਾਰਟੀ ਇਹ ਕੁਝ ਕਰ ਸਕਦੀ ਹੈ, ਕਿਉਂਕਿ ਉਹ ਸਾਰੇ ਫਿਰਕੂ ਏਜੰਡੇ ਨਾਲ ਕੰਮ ਕਰਦੇ ਨੇ। ਅੱਜ ਇਹਦੇ ਵਿਰੋਧ ਦੇ ਵਿੱਚ ਜੇ ਕੋਈ ਖੜ ਸਕਦਾ ਤਾਂ ਉਹ ਲੋਕਾਂ ਦੀ ਇੱਕ ਲਹਿਰ ਹੈ ਜਿਹੜੀ ਖੜੀ ਕਰਨ ਦੇ ਲਈ ਸਾਨੂੰ ਆਪਣਾ ਪੂਰਾ ਯੋਗਦਾਨ ਪਾਉਣਾ ਚਾਹੀਦਾ ਹੈ। ਧੰਨਵਾਦ।